ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੇ MP Kangana Ranaut ਨੂੰ ਅੱਜ ਵੱਡਾ ਝਟਕਾ ਲੱਗ ਚੁੱਕਿਆ। ਹਾਲਾਂਕਿ ਕੁਝ ਦਿਨ ਪਹਿਲਾਂ ਵੀ ਵੱਡੀਆਂ ਮੁਸ਼ਕਲਾਂ ਵਧੀਆਂ ਸੀ, ਵੱਡਾ ਝਟਕਾ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਦੇ ਵੱਲੋਂ ਦਿੱਤਾ ਗਿਆ ਸੀ ਤੇ ਅੱਜ ਬਠਿੰਡਾ ਕੋਰਟ ਦੇ ਵੱਲੋਂ MP Kangana Ranaut ਨੂੰ ਮੁੜ ਤੋਂ ਪੇਸ਼ ਹੋਣ ਦੇ ਸੰਮਨ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਦਰਅਸਲ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਹੁੰਦਾ, ਉਸ ਵਕਤ ਕਿਸਾਨ ਬੀਬੀਆਂ ਦੇ ਉੱਪਰ ਟਿੱਪਣੀਆਂ ਜਿਹੜੀ MP Kangana Ranaut ਦੁਆਰਾ ਕੀਤੀ ਜਾਂਦੀ ਹੈ ਤੇ ਉਸੇ ਮਾਮਲੇ ਦੇ ਵਿੱਚ ਬੇਬੇ ਮਹਿੰਦਰ ਕੌਰ ਹੋਣਾ ਨੇ ਉਸ ਦੇ ਉੱਪਰ ਫਿਰ ਜਿਹੜੀ ਕਾਨੂੰਨੀ ਕਾਰਵਾਈ ਕਰਵਾਈ ਸੀ, ਮਾਮਲਾ ਦਰਜ ਕਰਵਾਇਆ ਸੀ ਤੇ ਉਹ ਮਾਮਲਾ ਬਠਿੰਡਾ ਕੋਰਟ ਦੇ ਵਿੱਚ ਚੱਲਿਆ। ਕੰਗਣਾ ਰਣੌਤ ਨੂੰ ਬਠਿੰਡਾ ਕੋਰਟ ਦੇ ਵੱਲੋਂ ਜਲਦ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਨੇ ਤੇ ਇਸੇ ਮਾਮਲੇ ਜਿਹੜੀ ਅਗਲੀ ਸੁਣਵਾਈ ਆ 29 ਸਤੰਬਰ ਨੂੰ ਜਿਹੜੀ ਹੋਣ ਵਾਲੀ ਆ। ਕਿਸਾਨ ਅੰਦੋਲਨ ਦੌਰਾਨ ਵਿਵਾਦਿਤ ਟਿੱਪਣੀ ਆ ਜਿਹੜੀ MP Kangana Ranaut ਨੇ ਕੀਤੀ ਸੀ। ਹਾਲਾਂਕਿ ਜਦੋਂ ਇਹ ਟਿੱਪਣੀ ਕੀਤੀ ਸੀ ਤਾਂ ਉਸ ਵਕਤ ਜੋ ਬਹੁਤ ਵੱਡੇ ਪੱਧਰ ਤੇ ਕਿਸਾਨ ਅੰਦੋਲਨ ਚੱਲ ਰਿਹਾ ਸੀ, ਕਿਸਾਨ ਬੀਬੀਆਂ ਵੀ ਉਸ ਕਿਸਾਨ ਅੰਦੋਲਨ ਦੇ ਵਿੱਚ ਹਮਾਇਤ ਕਰ ਰਹੀਆਂ ਸੀ, ਵੱਡੇ ਪੱਧਰ ਤੇ ਕਿਸਾਨ ਬੀਬੀਆਂ ਪਹੁੰਚੀਆਂ ਹੋਈਆਂ ਸੀ ਤੇ ਉਸ ਵਕਤ MP Kangana Ranaut ਨੇ ਇਹ ਬਿਆਨ ਦਿੱਤਾ ਸੀ ਕਿ ਜਿਹੜੀਆਂ ਬੀਬੀਆਂ ਆਈਆਂ ਨੇ ਕਿਰਾਏ ਤੇ 100-100 ਰੁਪਏ ਤੇ ਆਈਆਂ ਨੇ, ਅਜਿਹਾ ਇੱਕ ਬਿਆਨ ਦਿੱਤਾ ਸੀ ਤੇ ਜਿਸ ਬਿਆਨ ਤੋਂ ਬਾਅਦ ਬਹੁਤ ਸਾਰੀਆਂ ਬੀਬੀਆਂ ਦੀ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਕਿਉਂਕਿ ਜਿਹੜੀਆਂ ਧਰਨੇ ਦੇ ਵਿੱਚ ਆਪਣੀ ਜ਼ਮੀਨਾਂ ਦੀ ਖਾਤਰ ਪਹੁੰਚੀਆਂ ਸੀ ਉਹਨਾਂ ਨੂੰ ਇਸ ਤਰੀਕੇ ਕਹਿ ਦੇਣਾ ਕਿ ਤੁਸੀਂ ਕਿਰਾਏ ਦੇ ਉੱਪਰ 100-100 ਰੁਪਏ ਤੇ ਆਏ ਹੋ, ਤਾਂ ਜਿਹੜੀ ਵਾਜਬ ਗੱਲ ਆ ਕਿ ਉਹਨਾਂ ਦੇ ਮਨਾਂ ਨੂੰ ਜਿਹੜੀ ਠੇਸ ਵੀ ਪਹੁੰਚਦੀ ਆ। ਤੇ ਉਸ ਤੋਂ ਬਾਅਦ ਫਿਰ ਬੀਬੀ ਮਹਿੰਦਰ ਕੌਰ ਉਹਨਾਂ ਦੁਆਰਾ, ਜਿਹੜੀ ਬੇਬੇ ਮਹਿੰਦਰ ਕੌਰ ਨੇ ਉਹਨਾਂ ਦੁਆਰਾ MP Kangana Ranaut ਦੇ ਉੱਪਰ ਕਾਨੂੰਨੀ ਕਾਰਵਾਈ ਕਰਵਾਈ ਜਾਂਦੀ ਹੈ, ਮਾਮਲਾ ਦਰਜ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਲੰਬਾ ਸਮਾਂ ਮਾਮਲਾ ਚੱਲਦੇ ਨੂੰ ਹੋ ਗਿਆ। ਪਰ ਇਸੇ ਦੇ ਵਿਚਾਲੇ MP Kangana Ranaut ਨੇ ਹਾਈ ਕੋਰਟ ਦਾ ਰੁਖ ਵੀ ਕੀਤਾ, ਸੁਪਰੀਮ ਕੋਰਟ ਦਾ ਰੁਖ ਵੀ ਕੀਤਾ ਕਿ ਇਸ ਮਾਮਲੇ ਨੂੰ ਖਾਰਜ ਕੀਤਾ ਜਾਵੇ। ਉਸ ਨੇ ਜਿਹੜੀ ਪਟੀਸ਼ਨ ਪਾਈ ਸੀ, ਪਰ ਪਹਿਲਾਂ ਹਾਈ ਕੋਰਟ ਨੇ MP Kangana Ranaut ਨੂੰ ਝਟਕਾ ਦਿੱਤਾ ਤੇ ਉਸ ਤੋਂ ਬਾਅਦ ਹੁਣ ਅੱਜ ਤੋਂ ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਵੀ MP Kangana Ranaut ਨੂੰ ਝਟਕਾ ਦਿੱਤਾ, ਉਸ ਦੀ ਪਟੀਸ਼ਨ ਦੇ ਉੱਪਰ ਸੁਣਵਾਈ ਤੋਂ ਹੀ ਇਨਕਾਰ ਕਰਕੇ ਉਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਤੇ ਅੱਜ ਮੁੜ ਤੋਂ ਬਠਿੰਡਾ ਕੋਰਟ ਦੇ ਵੱਲੋਂ MP Kangana Ranaut ਨੂੰ ਜਿਹੜੇ ਮੁੜ ਤੋਂ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ, ਸੰਮਣ ਭੇਜੇ ਗਏ ਨੇ। ਕੰਗਣਾ ਰਣੌਤ ਨੂੰ ਜਲਦ ਹੀ ਪੇਸ਼ ਹੋਣ ਦੇ ਲਈ ਹੁਕਮ ਦਿੱਤੇ ਗਏ ਨੇ। 29 ਸਤੰਬਰ ਨੂੰ ਇਸੇ ਮਾਮਲੇ ਦੇ ਵਿੱਚ ਬਠਿੰਡਾ ਕੋਰਟ ਦੇ ਵਿੱਚ ਮੁੜ ਤੋਂ ਸੁਣਵਾਈ ਹੋਣ ਵਾਲੀ ਆ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਕੰਗਣਾ ਰਣੌਤ ਨੇ ਜਿਸ ਤਰੀਕੇ ਟਿੱਪਣੀਆਂ ਕੀਤੀਆਂ ਪੰਜਾਬ ਦੇ ਨੌਜਵਾਨਾਂ ਦੇ ਉੱਪਰ, ਹੋਰ ਬਹੁਤ ਸਾਰੇ ਲੋਕਾਂ ਦੇ ਉੱਪਰ, ਕਿਸਾਨਾਂ ਦੇ ਉੱਪਰ, ਪਰ ਇਸੇ ਦੇ ਵਿਚਾਲੇ ਜਦੋਂ ਲਗਾਤਾਰ ਟਿੱਪਣੀ ਦੇ ਉੱਪਰ ਟਿੱਪਣੀ ਕੰਗਣਾ ਰਣੌਤ ਕਰਦੀ ਜਾ ਰਹੀ ਸੀ, ਟਵੀਟਾਂ ਦੇ ਉੱਪਰ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ ਤੇ ਇਸੇ ਦੇ ਵਿਚਾਲੇ ਫਿਰ ਇੱਕ ਟਿੱਪਣੀ ਬੀਬੀਆਂ ਨੂੰ ਲੈ ਕੇ ਕੀਤੀ ਜਾਂਦੀ ਹੈ ਕਿ ਬੀਬੀਆਂ ਕਿਰਾਏ ਦੇ ਉੱਪਰ 100-100 ਰੁਪਏ ਤੇ ਆਈਆਂ ਨੇ। ਫਿਰ ਉਹਨਾਂ ਬੀਬੀਆਂ ਦੁਆਰਾ, ਬੇਬੇ ਮਹਿੰਦਰ ਕੌਰ ਹੋਣਾ ਦੁਆਰਾ MP Kangana Ranaut ਦੇ ਉੱਪਰ ਕਾਨੂੰਨੀ ਜਿਹੜਾ ਸਕੰਜਾ ਉਹ ਕਸਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਯਾਨੀ ਕਿ ਉਹਨਾਂ ਦੁਆਰਾ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਹੁਣ ਬਠਿੰਡਾ ਕੋਰਟ ਨੇ MP Kangana Ranaut ਨੂੰ ਜਿਹੜਾ ਜਲਦੀ ਪੇਸ਼ ਹੋਣ ਦੇ ਹੁਕਮ ਨੇ ਜਿਹੜੇ ਸੰਮਣ ਨੇ ਉਹ ਜਾਰੀ ਕਰ ਦਿੱਤੇ ਨੇ।